Guru Gobind Singh Public Senior Secondary School Jogewala, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ, ਤਹਿਸੀਲ ਤਲਵੰਡੀ ਸਾਬੋ ਦਾ ਪਿੰਡ ਹੈ ਕਹਿੰਦੇ ਜੋਗੇਵਾਲਾ। ਗੁਰੂ ਗੋਬਿੰਦ ਸਿੰਘ Public Senior Secondary School Jogewala ਪਹੁੰਚੇ ਹਾਂ, ਜਿੱਥੇ ਅੱਜ ਪ੍ਰਾਈਵੇਟ ਤੇ ਸਰਕਾਰੀ ਸਕੂਲਾਂ ਦੇ ਵਿੱਚ ਬਾਲ ਦਿਵਸ ਮਨਾਇਆ ਗਿਆ ਹੈ। ਉੱਥੇ ਹੀ ਅੱਜ ਗੁਰੂ ਗੋਬਿੰਦ ਸਿੰਘ Public Senior Secondary School Jogewala ਵਿਖੇ ਵੀ ਬਾਲ ਦਿਵਸ ਮਨਾਇਆ ਗਿਆ। ਪੂਰੀ ਝਾਤ ਮਰਵਾਵਾਂਗੇ ਅੱਜ ਦੇ ਇਸ ਪ੍ਰੋਗਰਾਮ ਦੀ। ਇਸ ਸਕੂਲ ਦਾ ਕਹਿੰਦੇ ਸਟਾਫ ਤੇ ਬੱਚੇ ਬੜੇ ਮਿਹਨਤੀ ਨੇ। ਕਹਿੰਦੇ ਚੰਗਾ ਅਧਿਆਪਕ ਵਿਦਿਆਰਥੀ ਨੂੰ ਕੇਵਲ ਹਿਸਾਬ ਦੇ ਫਾਰਮੂਲੇ ਹੀ ਨਹੀਂ ਦੱਸਦਾ, ਰਿਸ਼ਤਿਆਂ ਦੀ ਜਿਓਮੈਟਰੀ ਤੇ ਜ਼ਿੰਦਗੀ ਦਾ ਅਲਜਬਰਾ ਵੀ ਸਮਝਾਉਂਦਾ ਗਾ। ਤਜਰਬੇਕਾਰ ਅਧਿਆਪਕ ਤੇ ਬੜੇ ਮਿਹਨਤੀ ਇਸ ਸਕੂਲ ਦੇ ਬੱਚੇ। ਗਰਾਊਂਡ ਦੇ ਵਿੱਚ ਲੈ ਕੇ ਚੱਲਦੇ ਹਾਂ, ਪੂਰੇ ਪ੍ਰੋਗਰਾਮ ਦੀ ਝਾਤ ਮਰਵਾਵਾਂਗੇ ਤੇ ਗੱਲਬਾਤ ਕਰਾਂਗੇ ਇਸ ਸਕੂਲ ਦੇ ਪ੍ਰਿੰਸੀਪਲ ਗੁਰਪ੍ਰੀਤ ਸਿੰਘ ਦੇ ਨਾਲ ਵੀ। ਆਓ ਮਾਰਦੇ ਹਾਂ ਝਾਤ ਪੂਰੇ ਪ੍ਰੋਗਰਾਮ ਦੀ, ਕਿਸ ਤਰ੍ਹਾਂ ਦਾ ਰਿਹਾ ਇਹ ਅੱਜ ਦਾ ਬਾਲ ਦਿਵਸ।
Every child is different kind of flower and all together make the world beautiful garden. By this beautiful thought, on this auspicious afternoon, I, Veerpal Kaur, welcome our most honorable principal sir, respected teachers, creative coordinator, and all the lovely students to this special gathering of our school. You know why I called this day as special gathering? Yes, today is Children Day. On the birth anniversary of our first Prime Minister of India, Jawaharlal Nehru ji. We celebrate this day as Children's Day. I wish to my dear students happy Children's Day.
ਸਜਣਾ, ਆਵੋ ਸਜਣਾ, ਦੇਖਾਂ ਦਰਸ਼ਨ ਤੇਰਾ ਰਾਮ, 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 ਦੇਖਾਂ ਦਰਸ਼ਨ।
ਸਿੱਖੋ ਕਦਰ ਸਮੇਂ ਦੀ ਕਰਨੀ, ਸਿੱਖੋ ਕਦਰ ਸਮੇਂ ਦੀ ਕਰਨੀ, ਮਿਲਦੇ ਨਹੀਂ ਮਿੰਟ ਲੰਘੇ ਉਧਾਰੇ। ਸਖਤ ਮਿਹਨਤ ਜੇ ਸਿੱਖ ਲਈ ਕਰਨੀ, ਹੋਣੇ ਨੇ ਫਿਰ ਵਾਰੇ ਨਿਆਰੇ। ਮਿਹਨਤ ਦੀ ਕਿਸ਼ਤੀ ਤੇ ਚੜ੍ਹ ਕੇ ਡੁੱਬਦੇ ਨਹੀਂ ਕੋਈ ਅੱਧ ਵਿਚਕਾਰੇ। ਵਿਸ਼ਵਾਸ ਮਿਹਨਤ ਤੇ ਰੱਖਣ ਵਾਲੇ, ਜ਼ਿੰਦਗੀ ਉਹ ਨਾ ਕਦੇ ਵੀ ਹਾਰੇ। ਸੱਚੇ ਬਣ ਮੈਦਾਨ 'ਚ ਉਤਰੋ, ਲਾ ਕੇ ਚੋਟ ਨਗਾਰੇ। ਜ਼ਿੰਦਗੀ ਦਾ ਆਨੰਦ ਕਦੇ ਨਹੀਂ ਮਿਲਣਾ, ਜ਼ਿੰਦਗੀ ਦਾ ਆਨੰਦ ਕਦੇ ਨਹੀਂ ਮਿਲਣਾ, ਜਿਉਂਦੇ ਰਹੇ ਜੇ ਕਿਸੇ ਸਹਾਰੇ। ਸੋਚ ਸਮਝ ਕੇ ਸੰਗਤ ਚੁਣਿਓ, ਫਿਰਦੇ ਨੇ ਥਾਂ ਥਾਂ ਹਤਿਆਰੇ।
ਮਿਹਨਤ ਜਦੋਂ ਰੰਗ ਲਿਆਉਂਦੀ, ਤੁਰਦੀਆਂ ਗੱਲਾਂ ਪਾਸੇ ਚਾਰੇ। ਮਿਹਨਤ ਜਦੋਂ ਰੰਗ ਲਿਆਉਂਦੀ, ਤੁਰਦੀਆਂ ਗੱਲਾਂ ਪਾਸੇ ਚਾਰੇ। ਬਾਲ ਦਿਵਸ ਨੂੰ ਮੁੱਖ ਰੱਖਦਿਆਂ ਤੁਸੀਂ ਬਾਲ ਸਭਾ ਲਈ ਬੈਠੇ ਸਾਰੇ। ਤਾਂ ਪਿਆਰੇ ਵਿਦਿਆਰਥੀਓ, ਗੱਲਾਂ ਨੂੰ ਇਹਨਾਂ ਨੂੰ ਆਪਣੇ ਮਨ ਦੇ ਵਿੱਚ ਵਸਾਉਣਾ ਹੈ।
चाहत चांद को पाने की, चाहत चांद को पाने की, पर दिल तितली का दीवाना। खबर कुछ सुबह की, ना शाम का ठिकाना।
ਖੱਖਾ ਕੰਘੇ ਨਾਲ ਕੇਸਾਂ ਨੂੰ ਸਵਾਰ ਲੈ, ਖੱਖਾ ਖੁਸ਼ੀ ਖੁਸ਼ੀ ਬੰਨ੍ਹ ਦਸਤਾਰ ਲੈ, ਖੱਖਾ ਖੁਸ਼ੀ ਖੁਸ਼ੀ ਬੰਨ੍ਹ ਦਸਤਾਰ ਲੈ, ਗੱਗਾ ਗੁਰਬਾਣੀ ਪੜ੍ਹ ਤੇ ਵਿਚਾਰ ਲੈ, ਘੱਗਾ ਘਾਲਣਾ ਕਮਾਈ ਸਦਾ ਕੰਮ ਆਉਂਦੀ ਹੈ, ਅਈਆਂ ਰੰਗਣ ਪ੍ਰੇਮ ਵਾਲੀ ਰੰਗ ਲਿਆਉਂਦੀ ਹੈ।
ਬਾਬਾ ਤੇਰੇ ਦੇਸ ਵਿੱਚ ਸੱਜਣਾ ਦੇ ਭੇਸ ਵਿੱਚ, ਅੱਜ ਉਹੀ ਹਾਲਾਤ ਹੋ ਗਏ ਪਹਿਲਾਂ ਵਾਲੇ। ਓ ਬਾਬਾ ਤੇਰੇ ਦੇਸ ਵਿੱਚ ਸੱਜਣਾ ਦੇ ਭੇਸ ਵਿੱਚ, ਆ ਰੋਜ਼ ਰੋਜ਼ ਨਿੱਤ ਨਿੱਤ ਠੱਗ ਪਏ ਨੇ ਲੁੱਟਦੇ। ਓ ਲਾਲੋ ਨੂੰ ਪਛਾਣੇ ਕੌਣ, ਕਿਰਤੀ ਨੂੰ ਜਾਣੇ ਕੌਣ।
ਕਰੋ। ਧਰਤੀ ਕਰੇ ਪੁਕਾਰਾਂ, ਪਈਆਂ ਜ਼ਬਰ ਜ਼ੁਲਮ ਦੀਆਂ ਮਾਰਾਂ, ਹਰ ਥਾਂ ਮਚੀਆਂ ਹਾਹਾਕਾਰਾਂ, ਰੋਂਦੇ ਸੀ ਦੁਖਿਆਰੇ ਜੀ। ਆ ਗਏ ਜਗਤ ਜਲੰਦਾ ਤਾਰਨ ਸਤਿਗੁਰੂ ਨਾਨਕ ਪਿਆਰੇ ਜੀ। ਆ ਗਏ ਜਗਤ ਜਲੰਦਾ ਤਾਰਨ ਸਤਿਗੁਰੂ ਨਾਨਕ ਪਿਆਰੇ ਜੀ। ਆ ਗਿਆ ਰੱਬ ਆਪ ਤਲਵੰਡੀ, ਕਰਨੀ ਬੰਦ ਝੂਠ ਦੀ ਮੰਡੀ। ਖੋਟੀ ਮੱਤ ਉਸ ਨੇ ਖੰਡੀ, ਸ੍ਰਿਸ਼ਟੀ ਪਾਰ ਕਰਾਈ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਤੇਰੀ ਵੱਡੀ ਕਮਾਈ ਹੈ।
ਹਾਂਜੀ ਸਰ, ਅੱਜ ਬਾਲ ਦਿਵਸ ਮਨਾਇਆ ਗਿਆ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਤੁਸੀਂ ਸਕੂਲ ਦੇ ਵਿੱਚ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਸਾਡੇ ਦਰਮਿਆਨ ਪਹੁੰਚੇ। ਮੈਂ ਸਭ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਮਲਕਾਣਾ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਅੱਜ ਬਾਲ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ ਵਿਦਿਆਰਥੀਆਂ ਲਈ ਬਾਲ ਸਭਾ ਦਾ ਆਯੋਜਨ ਕੀਤਾ ਗਿਆ, ਕਿਉਂਕਿ ਸਕੂਲ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਵਿਦਿਆਰਥੀਆਂ ਨੇ ਸਰਬਗੁਣ ਸੰਪੰਨ ਬਣਨਾ ਹੁੰਦਾ ਹੈ, ਵੱਖ-ਵੱਖ ਪ੍ਰਕਾਰ ਦੀਆਂ ਗਤੀਵਿਧੀਆਂ ਦੇ ਵਿੱਚ ਪਾਰਟੀਸਪੇਟ ਕਰਕੇ ਆਪਣੀ ਪ੍ਰਤਿਭਾ ਨੂੰ ਨਿਖਾਰਨਾ ਹੁੰਦਾ ਹੈ, ਕਿਉਂਕਿ ਜੋ ਬੱਚੇ ਸਕੂਲ ਦੇ ਵਿੱਚੋਂ ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਹੁੰਦੇ ਨੇ, ਉਦੋਂ ਤੱਕ ਉਹਨਾਂ ਦੇ ਵਿੱਚ ਪੂਰੀ ਪਰਪੱਕਤਾ ਆ ਜੇ, ਕਿਉਂਕਿ ਵਿਦਿਆਰਥੀ ਜੀਵਨ ਰਾਹੀਂ ਹੀ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਸਫ਼ਰ ਨੂੰ ਤੈਅ ਕਰਨਾ ਹੁੰਦਾ। ਇਹ ਮੁੱਢਲੀ ਨੀਂਹ ਹੁੰਦੀ ਹੈ ਵਿਦਿਆਰਥੀਆਂ ਦੀ। ਮੁੱਢਲੀ ਨੀਂਹ ਨੂੰ ਆਪਾਂ ਪੱਕਿਆਂ ਕਿਵੇਂ ਕਰਨਾ ਹੈ, ਉਹ ਅਧਿਆਪਕ ਸਾਹਿਬਾਨਾਂ ਦੇ, ਮਾਪਿਆਂ ਦੇ ਤੇ ਅਧਿਆਪਕ ਬੱਚਿਆਂ ਦੇ ਹੱਥ ਦੇ ਵਿੱਚ ਹੁੰਦਾ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਹਰ ਪ੍ਰਕਾਰ ਦੀ ਬੱਚਿਆਂ ਦਾ ਸਰਬਪੱਖੀ ਵਿਕਾਸ ਕਰਕੇ ਹੀ ਇਹਨਾਂ ਨੂੰ ਪਾਸ ਆਊਟ ਕਰਕੇ ਬਾਹਰ ਭੇਜਿਆ ਜਾਵੇ, ਤਾਂ ਜੋ ਜ਼ਿੰਦਗੀ ਦੇ ਅਨੇਕਾਂ ਕਸ਼ਟ ਝੱਲਦੇ ਹੋਏ ਬੱਚੇ ਆਪਣੀ ਜ਼ਿੰਦਗੀ ਘਬਰਾਉਣ ਨਾ, ਸਗੋਂ ਆਪਣਾ ਤੇ ਆਪਣੇ ਆਸੇ-ਪਾਸੇ ਸਮਾਜ ਦਾ ਵੱਧ ਤੋਂ ਵੱਧ ਵਿਕਾਸ ਕਰਨ ਆਪਣੀ ਸ਼ਖਸੀਅਤ ਰਾਹੀਂ। ਅੱਜ ਵਿਦਿਆਰਥੀਆਂ ਦਾ ਬਾਲ ਸਭਾ ਰਾਹੀਂ ਧਾਰਮਿਕ ਪ੍ਰੋਗਰਾਮ ਸੀ, ਜਿਹਦੇ ਵਿੱਚ ਕਵੀਸ਼ਰੀ, ਕਵਿਤਾਵਾਂ, ਗੀਤ ਬੱਚਿਆਂ ਨੇ ਆਪਣੇ ਅਕੋਰਡਿੰਗ ਸੁਣਾਏ, ਤਾਂ ਬਹੁਤ ਵਧੀਆ ਮਨ ਨੂੰ ਸਕੂਨ ਮਿਲਿਆ ਵੀ ਸਾਡੇ ਬੱਚੇ ਅਧਿਆਪਕ ਸਾਹਿਬਾਨਾਂ ਤੋਂ ਚੰਗਾ ਸਿੱਖ ਕੇ ਅੱਗੇ ਵਧ ਰਹੇ ਨੇ। ਦੁਬਾਰਾ ਫੇਰ ਮੈਂ ਤੁਹਾਡਾ ਵੀ ਧੰਨਵਾਦ ਕਰਦਾ, ਬਾਲ ਦਿਵਸ ਦੀਆਂ ਵਧਾਈਆਂ ਦਿੰਦਾ। ਕੱਲ੍ਹ ਨੂੰ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਜੋ ਸੰਸਾਰ ਪੱਧਰ ਤੇ ਮਨਾਇਆ ਜਾ ਰਿਹਾ ਹੈ, ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਵੀ ਸਭ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਵਧਾਈਆਂ। ਬਹੁਤ ਬਹੁਤ ਧੰਨਵਾਦ।
ਪੇਸ਼ ਕਰਨ ਜਾ ਰਹੀ ਹਾਂ, ਉਮੀਦ ਹੈ ਕਿ ਤੁਹਾਨੂੰ ਪਸੰਦ ਆਵੇਗੀ। ਗੁਰੂ ਨਾਨਕ ਦੀ ਰਹਿਮਤ ਦੇ ਸੰਗਤ ਜੀ ਅਜਬ ਨਜ਼ਾਰੇ ਨੇ। ਗੁਰੂ ਨਾਨਕ ਦੀ ਰਹਿਮਤ ਦੇ ਸੰਗਤ ਜੀ ਅਜਬ ਨਜ਼ਾਰੇ ਨੇ। ਕਰੋ ਕਿਰਤ ਛਕੋ ਵੰਡ ਕੇ ਤੇ ਨਾਮ ਜਪੋ ਰੱਬ ਦਾ। ਇੱਥੇ ਕੋਈ ਬੇਗਾਨਾ ਨੀ, ਸਦਾ ਭਲਾ ਮੰਗੋ ਸਭ ਦਾ। ਇੱਥੇ ਕੋਈ ਬੇਗਾਨਾ ਨੀ, ਸਦਾ ਭਲਾ ਮੰਗੋ ਸਭ ਦਾ। ਸਾਂਝਾ ਉਪਦੇਸ਼ ਦਿੱਤਾ, ਇਹ ਵਰਨ ਜੋ ਚਾਰੇ ਨੇ। ਗੁਰੂ ਨਾਨਕ ਦੀ ਰਹਿਮਤ ਦੇ ਸੰਗਤ ਜੀ ਅਜਬ ਨਜ਼ਾਰੇ ਨੇ।